ਰਾਗ ਸੋਰਠਿ ਰਵਿਦਾਸ ਜੀ ਕੇ। ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਬੇਕੇ। ਰਾਜੇ ਇੰਦਰ ਸਮਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹਾਂ ਕੈ ਲੇਖੇ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਜਿਹ ਰਸ ਅਨਰਸ ਬਿਸਰ ਜਾਹੀ ਰਾਉ। ਜਾਨ ਅਜਾਨ ਭੈ ਹਮ ਬਾਵਰ, ਸੋਚ ਅਸੋਚ ਦਿਵਸ ਜਾਹੀ। ਇੰਦਰੀ ਸਬਲ ਨਿਬਲ ਵਿਵੇਕ ਬੁੱਧ, ਪਰਮਾਰਥ ਪ੍ਰਵੇਸ਼ ਨਹੀਂ। ਕਈਅਤ ਆਨ ਅਚਰੀਅਤ ਅਨਕਛ, ਸਮਝ ਨਾ ਪਰੇ ਅਪਰ ਮਾਇਆ। ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ। ਕਈਅਤ ਆਨ ਅਚਰੀਅਤ ਅਨਕਛ, ਸਮਝ ਨਾ ਪਰੇ ਅਪਰ ਮਾਇਆ। ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਰਾਗ ਸੋਰਠ ਦੇ ਵਿੱਚ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 658 ਤੇ ਸੁਸ਼ੋਭਿਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ ਕਿ ਇਹ ਜਿਹੜਾ ਤੈਨੂੰ ਮਾਨਸ ਜਨਮ ਮਿਲਿਆ ਹੈ ਜੀਵ ਨੂੰ, ਇਸ ਨੂੰ ਬਹੁਤ ਹੀ ਔਖਾ ਤੈਨੂੰ ਇਹ ਜਨਮ ਮਿਲਿਆ ਹੈ, ਇਸ ਨੂੰ ਵਿਅਰਥ ਨਾ ਗਵਾ, ਅਨਭੋਲ ਪੁਣੇ ਚ ਨਾ ਗਵਾ। ਇਹ ਜਨਮ 84 ਲੱਖ ਜੂਨ ਤੋਂ ਬਾਅਦ 84 ਲੱਖ ਦਾ ਆਖਰੀ ਪੌਡਾ ਹੈ। ਇੰਨੀਆਂ ਜੂਨਾਂ ਭੋਗ ਕੇ ਤੈਨੂੰ ਇਹ ਜਨਮ ਮਿਲਿਆ ਹੈ। ਜੇਕਰ ਤੈਨੂੰ ਇਹ ਜਨਮ ਮਿਲਿਆ ਹੈ ਤਾਂ ਇਸ ਦਾ ਲਾਹਾ ਲੈ ਲਾ ਕਿ ਜਿੱਥੋਂ ਇਹ ਜਿੰਦ ਵਿਛੜੀ ਹੋਈ ਹੈ ਉਸ ਪਰਮਾਤਮਾ ਦੇ ਨਾਲ ਤੇਰਾ ਮੇਲ ਹੋ ਜਾਵੇ। ਅਗਰ ਤੂੰ ਜਾਣ ਅਣਜਾਣ ਦੇ ਵਿੱਚ ਫਸ ਕੇ ਇਹਨਾਂ ਇੰਦਰੀਆਂ ਦੇ ਰਸਾਂ ਦੇ ਵਿੱਚ ਆਪਣੇ ਸਵਾਦਾਂ ਨੂੰ ਲੈਂਦਾ ਹੋਇਆ ਸਵਾਸਾਂ ਦੀ ਪੂੰਜੀ ਨੂੰ ਖਰਚ ਬੈਠਾ, ਤਾਂ ਫਿਰ ਤੇਰੇ ਕੋਲ ਕੋਈ ਰਸਤਾ ਨਹੀਂ ਬਚਣਾ ਜਿਹੜਾ ਤੈਨੂੰ ਇਹ ਬਚਾ ਸਕੇ ਕਿ ਤੂੰ ਜਨਮ ਮਰਨ ਦੇ ਚੱਕਰ ਤੋਂ ਬਚ ਜਾਵੇਂਗਾ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ, ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਬੇਕੇ। ਹੇ ਜੀਵ, ਤੈਨੂੰ ਇਹ ਜਨਮ ਬਹੁਤ ਹੀ ਚੰਗੇ ਕਰਮ ਕਰਨ ਕਰਕੇ ਮਿਲਿਆ ਹੈ, ਤੇ ਜਿਹੜਾ ਇਹ ਜਨਮ ਮਿਲਿਆ ਹੈ ਇਹ ਹੁਣ ਤੂੰ ਅਗਿਆਨਤਾ ਦੇ ਵਿੱਚ ਵਿਅਰਥ ਗਵਾ ਰਿਹਾ ਹੈ। ਜਨਮ ਮਿਲਿਆ ਕਿਉਂ ਹੈ? ਕਿ ਤੂੰ ਪਰਮਾਤਮਾ ਦੇ ਗੁਣ ਗਾ, ਹਰ ਟਾਈਮ ਸਿਫਤ ਸਲਾਹ ਕਰ, ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਕੇ ਬੈਠ, ਆਪਣੀ ਸੁਰਤ ਜਿਹੜੀ ਹੈ ਉਹਦੇ ਚਰਨਾਂ ਦੇ ਵਿੱਚ ਲਾ। ਧਿਆਨ ਜਿਹੜਾ ਹਰ ਟਾਈਮ ਤੇਰਾ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਹੋਵੇ, ਕਿਉਂਕਿ ਇਹ ਮਾਨਸ ਜਨਮ ਜਿਹੜਾ ਹੈ ਇਹ ਮਿਲਿਆ ਇਸ ਕਰਕੇ ਹੈ। ਗੁਣ ਗੋਵਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਜੇਕਰ ਤੂੰ ਪਰਮਾਤਮਾ ਦੇ ਗੁਣਾਂ ਨੂੰ ਗਾਇਆ ਨਾ, ਉਸ ਦਾ ਸਿਮਰਨ ਕੀਤਾ ਨਾ, ਉਸ ਦਾ ਨਾਮ ਭਜਨ ਜਪਿਆ ਨਾ, ਉਸ ਦੇ ਨਾਲ ਲਿਵ ਲਾਈ ਨਾ, ਤੇਰੀ ਪ੍ਰੀਤ ਜੁੜੀ ਨਾ, ਜਨਮ ਅਕਾਰਥ ਕੀਨ, ਇਹ ਤੇਰਾ ਜਨਮ ਕਿਸੇ ਵੀ ਕੰਮ ਦਾ ਨਹੀਂ, ਇਹ ਵਿਅਰਥ ਚਲੇ ਜਾਵੇਗਾ। ਸੋ ਸਾਨੂੰ ਉਸ ਪਰਮਾਤਮਾ ਦੇ ਨਾਲ ਪ੍ਰੀਤ ਲਾਉਣ ਲਈ ਵਾਰ-ਵਾਰ ਜਿਹੜੀ ਬਾਣੀ ਕਹਿ ਰਹੀ ਹੈ ਕਿ ਤੇਰੇ ਜਿਹੜਾ ਕਰਮ ਹੈ ਹੁਣ ਇਹੋ ਜਿਹਾ ਚੰਗਾ ਕਰ ਲੈ ਕਿ ਮੋਹ ਮਾਇਆ ਤੋਂ ਦੂਰ ਹੋ ਕੇ, ਇਸ ਅਗਿਆਨਤਾ ਤੋਂ ਦੂਰ ਹੋ ਜਾ ਕਿ ਇਹ ਦੁਨੀਆ ਜਿਹੜੀ ਸੱਚੀ ਹੈ, ਇਹ ਦੁਨੀਆ ਜ਼ਰੂਰ ਸੱਚੀ ਹੈ ਕਿਉਂਕਿ ਉਸ ਪਰਮਾਤਮਾ ਦੀ ਬਣਾਈ ਹੋਈ ਹੈ, ਪਰ ਇੱਥੇ ਤੂੰ ਆਪਣੇ ਮੋਹ ਮਾਇਆ ਦੇ ਚੱਕਰ 'ਚ ਨਾ ਪੈ। ਇਸ ਦੁਨੀਆ ਦੇ ਵਿੱਚ ਰਹਿੰਦਾ ਹੋਇਆ ਵੀ ਉਸ ਪਰਮਾਤਮਾ ਦੇ ਨਾਲ ਪਿਆਰ ਪਾ, ਨਾ ਕਿ ਪਦਾਰਥਾਂ ਦੇ ਨਾਲ, ਨਾ ਕਿ ਨਾਤੇ ਰਿਸ਼ਤੇ ਦੇ ਨਾਲ ਪਿਆਰ ਪਾ। ਇਸ ਕਰਕੇ ਇਸ ਜਨਮ ਨੂੰ ਵਿਅਰਥ ਨਾ ਗਵਾ। ਰਾਜੇ ਇੰਦਰ ਸਮਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹਾਂ ਕੋ ਲੇਖੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਬਹੁਤ ਵੱਡਾ ਪ੍ਰਸ਼ਨ ਖੜਾ ਕਰ ਰਹੇ ਹੈ। ਕਹਿੰਦੇ ਜੇਕਰ ਤੂੰ ਮਹਿਲ ਵਾੜੀਆਂ ਰਾਜੇ ਇੰਦਰ ਦੇ ਬਰਾਬਰ, ਜਿਵੇਂ ਦਾ ਉਹਦਾ ਸਿੰਘਾਸਨ ਹੈ, ਜਿਵੇਂ ਦਾ ਉਹਦਾ ਆਸਨ ਹੈ, ਜੇ ਤੂੰ ਬਣਾ ਵੀ ਲਵੇਂਗਾ ਤੇ ਪ੍ਰਮਾਤਮਾ ਦੇ ਨਾਲ ਨਹੀਂ ਤੂੰ ਜੁੜਿਆ, ਹਰੀ ਦਾ ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ, ਇਹ ਕਿਸ ਕੰਮ ਦੇ ਹੈ, ਕਿਸ ਲੇਖੇ 'ਚ ਹੈ? ਇਹ ਜਿਹੜੇ ਬਣਾਉਣ ਤੇ ਤੂੰ ਸਵਾਸਾਂ ਦੀ ਪੂੰਜੀ ਗਵਾਈ ਹੈ, ਉਹ ਸਵਾਸ ਤਾਂ ਤੈਨੂੰ ਲੱਭਣੇ ਨਹੀਂ, ਪਰ ਇਹ ਕਿਸੇ ਕੰਮ ਦੇ ਨਹੀਂ, ਕਿਉਂਕਿ ਜਿਹੜੇ ਤੂੰ ਸੁੱਖ ਲੱਭਦਾ ਫਿਰਦਾ ਹੈ ਦੁਨੀਆ ਦੇ ਪਦਾਰਥਾਂ ਦੇ ਵਿੱਚੋਂ, ਇਹ ਅਸਲੀ ਸੁੱਖ ਜਿਹੜੇ ਆ ਤੇਰੇ ਉਸ ਪਰਮਾਤਮਾ ਨੂੰ ਜੋੜਨ ਲਈ ਨਹੀਂ ਹੈ, ਉਸ ਤੋਂ ਵਿਛੋੜਨ ਲਈ ਤੂੰ ਸੁੱਖ ਲੱਭਦਾ ਫਿਰਦਾ, ਉਸ ਤੋਂ ਤੈਂ ਵਿਛੜ ਜਾਣਾ ਹੈ, ਮੁੜ ਕੇ ਤੂੰ ਇਸੇ ਚੱਕਰ ਦੇ ਵਿੱਚ ਪੈ ਜਾਣਾ। ਇਹ ਜੀਵ ਜਿਹੜਾ ਪ੍ਰਾਣੀ ਨੂੰ ਮਿਲਿਆ ਜਨਮ, ਇਹ ਕਿਤੇ ਸੌਖਾ ਥੋੜ੍ਹਾ ਮਿਲਿਆ। ਇਸ ਜਨਮ ਨੂੰ ਤਾਂ ਰਿਸ਼ੀ ਮੁਨੀ ਵੀ ਤਰਸ ਰਹੇ ਆ ਕਿ ਫਿਰ ਮਿਲੇ ਤਾਂ ਸਾਡਾ ਜਿਹੜਾ ਕਰਮ ਕੋਈ ਰਹਿੰਦਾ ਉਹ ਵੀ ਕੱਟ ਹੋ ਜਾਵੇ। ਸੋ ਜੇਕਰ ਕਹਿੰਦੇ ਰਾਜੇ ਇੰਦਰ ਦੇ ਵਾਂਗ ਤੇਰਾ ਸਵਰਗ ਟਾਈਪ ਬਣਾ ਲਵੇਂ ਤੂੰ, ਬਿਨ ਹਰ ਭਗਤ ਕਹਾਂ ਕੋ ਲੇਖੇ। ਭਗਤੀ ਤੋਂ ਬਿਨਾਂ, ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਕੰਮ ਦਾ ਨਹੀਂ ਹੈ। ਜੇ ਕਿਸੇ ਕੰਮ ਦਾ ਹੈ ਤਾਂ ਉਹ ਤੈਨੂੰ ਜੇ ਲੱਗਦਾ ਹੈ ਤਾਂ ਤੂੰ ਸਵਾਸਾਂ ਦੀ ਪੂੰਜੀ ਗੁਆ ਬੈਠੇਗਾ, ਜਿਹਦਾ ਕਿ ਇੱਕ ਇੱਕ ਸਵਾਸ ਅਮੋਲਕ ਤੇਰਾ ਕੰਮ ਨਹੀਂ ਆਉਣੇ ਲੱਖੀ। ਜੇ ਤੂੰ ਲੱਖਾਂ ਸਵਾਸ ਤੈਨੂੰ ਮਿਲ ਗਏ ਤੇ ਇੱਕ ਇੱਕ ਕਰਕੇ ਤੂੰ ਗਵਾ ਲਵੇਂ, ਤੇ ਇਹ ਤਾਂ ਖਤਮ ਹੋ ਜਾਣੇ। 24,000 ਦਾ ਖਰਚ ਹਮੇਸ਼ਾ, ਆਮਦਨ ਮੂਲ ਨਾ ਕਾਈ, ਗਤੀ ਨਹੀਂ ਹੋਣੀ ਨਾਮ ਤੋਂ ਬਿਨਾਂ। ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੈਨੂੰ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ। ਭਾਵੇਂ ਗੰਗਾ ਦੇ ਕਿਨਾਰੇ ਕੁੱਲੀ ਪਾ ਲਾ, ਗਤੀ ਨਹੀਂ ਹੋਣੀ ਨਾਮ ਤੋਂ ਬਿਨਾਂ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੋ ਸਮਝਾ ਰਹੇ ਹੈ ਕਿ ਇਹ ਮਹਿਲ ਵਾੜੀਆਂ ਦੁਨੀਆ ਦੇ ਜਿੰਨੇ ਵੀ ਤੂੰ ਪਦਾਰਥਾਂ ਦੇ ਵਿੱਚ ਤੁਰਿਆ ਫਿਰਦਾ, ਮਹਿਲ ਵਾੜੀਆਂ 'ਚ ਤੁਰਿਆ ਫਿਰਦਾ, ਇਹਨਾਂ ਨੂੰ ਤੂੰ ਸਵਰਗ ਸਮਝ ਰਿਹਾ ਕਿ ਮੈਂ ਬਹੁਤ ਵੱਡੀਆਂ ਕੋਠੀਆਂ ਬਣਾ ਲਈਆਂ, ਮਹਿਲ ਖੜੇ ਕਰ ਲਏ, ਮੇਰੀ ਇੰਨੀ ਜਾਇਦਾਦ ਬਣ ਗਈ, ਆਹ ਕੁਛ ਹੋ ਗਿਆ। ਇਹ ਕਹਿੰਦੇ ਇੱਕ ਕਿਸੇ ਵੀ ਕੌਡੀ ਦਾ ਕੰਮ ਨਹੀਂ। ਨਾ ਵਿਚਾਰਿਓ ਰਾਜਾ ਰਾਮ ਕੋ ਰਸ। ਕਹਿੰਦੇ ਤੂੰ ਕਦੀ ਇਹ ਵਿਚਾਰ ਹੀ ਨਹੀਂ ਕੀਤੀ ਕਿ ਪ੍ਰਮਾਤਮਾ ਦਾ ਜਿਹੜਾ ਨਾਮ ਹੈ, ਉਸ ਦਾ ਰਸ ਜਿਹੜਾ ਹੈ, ਉਹ ਤਾਂ ਇਹੋ ਜਿਹਾ ਰਸ ਹੈ, ਜੈ ਰਸ ਅਨਰਸ ਵਿਸਰ ਜਾਹੀ। ਸਾਰੀ ਦੁਨੀਆ ਦੇ ਰਸ, ਕਹਿੰਦਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਆ ਕਿ ਸਾਰੇ ਰਸ ਤੇਰੇ ਵਿਸਰ ਜਾਣੇ ਆ ਜਦੋਂ ਤੂੰ ਪਰਮਾਤਮਾ ਦਾ ਅੰਮ੍ਰਿਤ ਦਾ ਰਸ ਜਿਹੜਾ ਚੱਖ ਲਿਆ। ਇਹ ਤਾਂ ਦੁਨੀਆ ਦੇ ਰਸ ਕਿਸੇ ਕੰਮ ਦੇ ਵੀ ਨਹੀਂ। ਇਹ ਤਾਂ ਰਸ ਜਿਹੜੇ ਹੈ, ਇਹ ਸਿਰਫ ਤੇਰੇ ਸਵਾਦ ਜਿਹੜੇ ਹੈ, ਇਹ ਇੰਦਰੀਆਂ ਦੇ ਕਿਸੇ ਕੰਮ ਦੇ ਨਹੀਂ ਹੈ। ਇਸ ਕਰਕੇ ਤੂੰ ਉਸ ਪਰਮਾਤਮਾ ਦੇ ਨਾਮ ਦੇ ਰਸ ਨੂੰ ਚੱਖਣ ਲਈ ਵਿਚਾਰ ਕਰ ਕਿ ਮੈਂ ਕਿਵੇਂ ਪਰਮਾਤਮਾ ਦੇ ਨਾਲ ਜੁੜਨਾ ਹੈ, ਤਾਂ ਤੈਨੂੰ ਫਿਰ ਪਤਾ ਲੱਗੇਗਾ ਕਿ ਮੈਂ ਸਾਧੂਆਂ ਦਾ ਸੰਗ ਕਰਾਂ, ਸਤਸੰਗ ਦੇ ਵਿੱਚ ਜਾਵਾਂ, ਜਿੱਥੇ ਜਾ ਕੇ ਮੇਰਾ ਸਵਾਸਾਂ ਦੀ ਪੂੰਜੀ ਜਿਹੜੀ ਲੇਖੇ 'ਚ ਲੱਗ ਜਾਵੇ। ਉੱਥੋਂ ਤੈਨੂੰ ਜਾਗ ਲੱਗੇਗਾ, ਉੱਥੋਂ ਤੈਨੂੰ ਪਤਾ ਲੱਗੇਗਾ ਕਿ ਮੈਂ ਇੱਕ ਇੱਕ ਸਵਾਸ ਜਿਹੜਾ ਉਹਨੂੰ ਅਜਾਈਂ ਨਾ ਜਾਣ ਦੇਵਾਂ, ਕਿਉਂਕਿ ਮੁੜ ਕੇ ਇਹ ਸਵਾਸ ਤੇਰੇ ਜਿਹੜਾ ਨਿਕਲ ਗਿਆ, ਮੁੜ ਕੇ ਹੱਥ ਨਹੀਂ ਆਉਣਾ। ਜਾਨ ਅਜਾਨ ਭਏ ਹਮ ਬਾਵਰ, ਸੋਚ ਅਸੋਚ ਦਿਵਸ ਜਾਹੀ। ਕਹਿੰਦੇ ਤੂੰ ਜਾਣਦਾ ਵੀ ਹੈ, ਜਾਣ ਬੁੱਝ ਕੇ ਮੂਰਖ ਬਣਿਆ ਹੋਇਆ ਹੈ। ਇਹ ਸਮਝਦਾ ਕਿ ਮੈਨੂੰ ਪਤਾ ਹੀ ਨਹੀਂ ਹੈ। ਪਤਾ ਤੈਨੂੰ ਕਿਤੇ ਜਾਣਾ ਹੈ, ਕਿਉਂਕਿ ਜਦੋਂ ਦੁਨੀਆ ਤੇ ਤੂੰ ਆਇਆ ਤਾਂ ਉਸ ਵੇਲੇ ਤੇਰਾ ਸਾਰਾ ਕੁਝ ਲਿਖਿਆ ਗਿਆ ਕਿ ਤੈਂ ਇਸ ਤਰੀਕ ਨੂੰ ਆਉਣਾ। ਇੰਨਾ ਜਾਣਦਾ ਹੋਣ ਦੇ ਬਾਵਜੂਦ ਵੀ ਤੂੰ ਅਣਜਾਣ ਬਣ ਕੇ ਮੂਰਖ ਬਣਿਆ ਹੋਇਆ। ਸੋਚ ਅਸੋਚ ਦਿਵਸ ਜਾਹੀ। ਤੂੰ ਸੋਚਾਂ ਦੇ ਵਿੱਚ, ਇਹੋ ਜਿਹੀਆਂ ਸੋਚਾਂ 'ਚ ਦਿਨ ਰਾਤ ਗਵਾ ਰਿਹਾ, ਔਰ ਦਿਨ ਰਾਤ ਦੇ ਵਿੱਚ ਕਿੰਨਾ ਤੈਨੂੰ ਘਾਟਾ ਪੈ ਰਿਹਾ। ਕਦੇ ਸੋਚਿਆ ਹੀ ਨਹੀਂ ਤੈਂ ਕਿ ਇੱਕ ਇੱਕ ਸਵਾਸ ਅਮੋਲਕ ਹੈ। ਤੇ ਮੇਰਾ ਜੋ ਪਤਾ ਨਹੀਂ ਸੰਤ ਮਹਾਤਮਾ ਕਹਿ ਗਏ ਆ ਕਿ ਕਿੰਨੇ ਸਵਾਸ ਹੈ, ਉਹ ਤਾਂ ਕਹਿ ਗਏ ਕਿ 24,000 ਦਾ ਖਰਚ ਹਮੇਸ਼ਾ, ਆਮਦਨ ਮੂਲ ਨਾ ਕਾਈ। 24,000 ਸਵਾਸ ਜਿਹੜਾ ਸਾਡਾ ਵਿਅਰਥ ਜਾਂਦਾ ਇੱਕ ਦਿਨ ਦੇ ਵਿੱਚ, ਜੇਕਰ ਅਸੀਂ ਪਰਮਾਤਮਾ ਦਾ ਨਾਮ ਨਹੀਂ ਜਪਿਆ। ਸੋ ਸਾਨੂੰ ਚਾਹੀਦਾ ਹੈ ਕਿ ਅਸੀਂ ਜਿੰਨਾ ਵੀ ਜਪ ਲਈਏ ਉਨਾ ਹੀ ਚੰਗਾ। ਜੇ ਪੂਰਾ ਨਹੀਂ ਜਪ ਸਕਦੇ ਤਾਂ ਜਾਗ ਤਾਂ ਲਾਈਏ। ਤੇ ਜਾਗ ਲਾਉਣ ਲਈ ਉਹਨਾਂ ਨੇ ਕਹਿ ਦਿੱਤਾ, ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਹਿੰਦੇ ਜੇ ਪੂਰਾ ਨਹੀਂ ਕਰ ਸਕਦਾ ਤੇ ਜਿੰਨਾ ਕਰ ਸਕਦਾ ਉਨਾ ਹੀ ਕਰ ਲਾ। ਇੱਕ ਘੜੀ ਕਰ ਲਾ, ਅੱਧੀ ਘੜੀ ਕਰ ਲਾ, ਅੱਧੀ ਨਹੀਂ ਤਾਂ ਅੱਧੀ ਅੱਧੀ ਕਰ ਲਾ, ਜਿੰਨਾ ਵੀ ਕਰ ਲਊਂਗਾ ਤੈਨੂੰ ਫਾਇਦਾ ਹੀ ਫਾਇਦਾ ਹੈ। ਪਰ ਜਿਹੜੇ ਤੂੰ ਕੁਸੁੰਬੜੇ ਦੇ ਵਿੱਚ ਆਪਣੇ ਸਵਾਸਾਂ ਦੀ ਪੂੰਜੀ ਲਾ ਰਿਹਾ, ਇਹ ਤਾਂ ਕਿਸੇ ਕੰਮ ਦਾ ਵੀ ਹੈ ਨਹੀਂ। ਇੱਥੇ ਕੋਈ ਤੇਰਾ ਮਿੱਤਰ ਨਹੀਂ, ਦੁਨੀਆ ਤੇ ਕੋਈ ਤੇਰਾ ਸਾਥੀ ਨਹੀਂ, ਕੋਈ ਸੰਗੀ ਨਹੀਂ ਹੈ। ਸਭ ਦੁਨੀਆ ਆਪਣੇ ਆਪਣੇ ਸਵਾਰਥ ਦੇ ਨਾਲ ਜੁੜੀ ਹੋਈ ਹੈ, ਆਪਣੇ ਆਪਣੇ ਮਤਲਬ ਦੇ ਨਾਲ ਜੁੜੀ ਹੋਈ ਹੈ। ਜਦੋਂ ਮਤਲਬ ਉਹਦਾ ਨਹੀਂ ਹੱਲ ਹੁੰਦਾ ਤੇ ਤੂੰ ਉਹਦਾ ਕੁਛ ਨਹੀਂ ਲੱਗਦਾ। ਤੇ ਜਿਸ ਦੇ ਨਾਲੋਂ ਤੂੰ ਵਿਛੜਿਆ ਹੋਇਆ, ਜੇਕਰ ਤੂੰ ਇੱਕ ਦੇ ਨਾਲ ਦੋਸਤੀ ਬਣਾ ਲਵੇਂ ਤਾਂ ਸਾਰੀ ਦੁਨੀਆ ਤੇਰੀ ਹੋ ਜਾਣੀ ਹੈ। ਅਦਰਵਾਈਜ਼ ਤੂੰ ਇੱਕ ਇੱਕ ਦੋ ਦੋ ਦੇ ਨਾਲ ਦੋਸਤੀਆਂ ਬਣਾਉਂਦਾ ਫਿਰਦਾ ਤੇ ਅਸਲੀ ਮਿੱਤਰ ਨੂੰ ਪਿੱਛਾ ਭੁਲਾ ਕੇ ਬੈਠਾ। ਸੋ ਜਾਣ ਅਜਾਨ ਭਏ ਹਮ ਬਾਵਰ, ਸੋਚ ਅਸੋਚ ਦਿਵਸ ਜਾਹੀ, ਇੰਦਰੀ ਸਬਲ ਨਿਬਲ ਵਿਵੇਕ ਬੁੱਧ ਪਰਮਾਰਥ ਪ੍ਰਵੇਸ਼ ਨਹੀਂ। ਕਹਿੰਦੇ ਇੰਦਰੇ ਤੇਰੇ ਇੰਨੇ ਤਾਕਤਵਰ ਹੋ ਗਏ ਕਿ ਤੈਨੂੰ ਹੋਸ਼ ਨਹੀਂ ਆਉਣ ਦਿੰਦੇ। ਸਾਰੇ ਇੰਦਰੇ ਤੇਰੇ ਤਾਕਤਵਰ ਬਣ ਗਏ ਤੇ ਜਿਹੜੀ ਤੇਰੀ ਬੁੱਧ ਆ, ਜਿਹੜਾ ਤੇਰਾ ਗਿਆਨ ਆ, ਉਹ ਇੰਨਾ ਜਿਹੜਾ ਕਮਜ਼ੋਰ ਹੈ ਕਿ ਇੰਦਰੀਆਂ ਦੇ ਅੱਗੇ ਕੁਛ ਚੱਲ ਤੇਰੀ ਚੱਲ ਹੀ ਨਹੀਂ ਰਹੀ। ਪਰਮਾਰਥ ਪ੍ਰਵੇਸ਼ ਨਹੀਂ, ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਤਾਂ ਤੈਨੂੰ ਲੈਣਾ ਹੀ ਭੁੱਲ ਗਿਆ, ਉਸ ਪਰਮਾਤਮਾ ਦੇ ਰਸਤੇ ਤੇ ਚੱਲਣਾ ਹੀ ਭੁੱਲ ਗਿਆ ਤੂੰ। ਇੰਨਾ ਤੈਨੂੰ ਇੰਦਰੀਆਂ ਨੇ ਕਾਬੂ ਕਰ ਲਿਆ, ਤੂੰ ਮਨਮੁਖ ਬਣ ਗਿਆ। ਮਨਮੁਖ ਹੋਣ ਕਰਕੇ ਤੇਰੇ ਜਿਹੜੇ ਇੰਦਰੇ ਆ ਉਹ ਜ਼ੋਰਾਵਰ ਹੈ, ਤੇਰੀ ਬੁੱਧੀ ਜਿਹੜੀ ਹੈ ਕਮਜ਼ੋਰ ਪੈ ਗਈ, ਤੇਰਾ ਵਿਵੇਕ ਜਿਹੜਾ ਹੈ ਉਹ ਕਮਜ਼ੋਰ ਹੈ, ਇੰਦਰੀਆਂ ਦੇ ਅੱਗੇ ਤੇਰੀ ਚੱਲਦੀ ਕੋਈ ਨਹੀਂ। ਕੰਟਰੋਲ ਕਰਨ ਵਾਲਾ ਜਿਹੜਾ ਡਰਾਈਵਰ ਹੈ, ਮਨ ਹੈ, ਉਹ ਤਾਂ ਤੈਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਫਸਾ ਕੇ ਬੈਠਾ। ਅੱਖਾਂ ਤੇਰੀਆਂ ਰੂਪ ਦੇਖਣਾ ਚਾਹੁੰਦੀਆਂ, ਕੰਨ ਤੇਰੇ ਮਾੜਾ ਸੁਣਨਾ ਚਾਹੁੰਦੇ ਆ, ਜੀਭ ਤੇਰੀ ਗਲਤ ਬੋਲਣਾ ਚਾਹੁੰਦੀ ਹੈ। ਸੋ ਇਹੋ ਜਿਹੇ ਸਵਾਦ ਹੈ ਕਾਮ ਦਾ, ਇਹ ਜਿਹੜੀਆਂ ਜਿੰਨੀਆਂ ਵੀ ਵਾਸ਼ਨਾਵਾਂ ਹੈ ਤੇਰੀਆਂ, ਇਹ ਤੇਰੇ ਜੀਵਨ ਨੂੰ ਬਰਬਾਦ ਕਰ ਰਹੀਆਂ। ਇਹ ਇੰਦਰੀਆਂ ਨੂੰ ਕਾਬੂ ਕਰ। ਇਹ ਕਾਬੂ ਤਾਂ ਹੋਣਾ ਜਦੋਂ ਇਹਨਾਂ ਨੂੰ ਕਮਾਂਡ ਦੇਣ ਵਾਲਾ ਤੂੰ ਜਿੱਤ ਲਊਗਾ। ਕਮਾਂਡ ਦੇਣ ਵਾਲਾ ਮਨ ਹੈ, ਕਿਉਂਕਿ ਜਿਸ ਨੇ ਆਪਣੇ ਮਨ ਨੂੰ ਜਿੱਤ ਲਿਆ ਉਹਨੇ ਦੁਨੀਆ ਜਿੱਤ ਲਈ, ਤੇ ਜਿਹੜਾ ਮਨ ਤੋਂ ਹਾਰ ਗਿਆ ਉਹ ਦੁਨੀਆ ਜਿੱਤ ਵੀ ਲਵੇ, ਉਹ ਆਖਰਬਾਜੀ ਹਾਰ ਕੇ ਜਾਂਦਾ ਇੱਥੋਂ। ਕਹੀਏ ਤੇ ਆਨ ਅਚਰੀਏ ਤੇ ਅਨ ਕੁਛ ਸਮਝ ਨਾ ਪਰੇ ਅਪਰ ਮਾਇਆ। ਕਹਿੰਦੇ ਅਸੀਂ ਸੋਚਦੇ ਕੁਛ ਹੋਰ ਹੈ ਪਰ ਹੋ ਕੁਛ ਹੋਰ ਜਾਂਦਾ, ਉਹ ਸਾਨੂੰ ਪਤਾ ਹੀ ਨਹੀਂ ਲੱਗਦਾ ਕੌਣ ਕਰ ਰਿਹਾ। ਮੇਰੇ ਚਿਤਵੇ ਨਾ ਹੋਏ, ਕਬੀਰ ਸਾਹਿਬ ਕਹਿੰਦੇ ਜੋ ਮੈਂ ਸੋਚਦਾ ਉਹ ਤਾਂ ਹੋ ਹੀ ਨਹੀਂ ਰਿਹਾ, ਤਾਂ ਮੈਂ ਚਿਤਵੇ ਕਰਕੇ ਕੀ ਲਊਂਗਾ? ਜੇ ਮੈਂ ਇਹ ਮਨ 'ਚ ਸੋਚ ਵੀ ਲਿਆ ਕਿ ਆਹ ਮੈਂ ਕਰਨਾ, ਮੇਰੇ ਕੀਤੇ ਹੋ ਹੀ ਨਹੀਂ ਰਿਹਾ, ਹੋਈ ਭਗਵਾਨ ਦੇ ਕੀਤੇ ਤੇ ਹੋ ਰਿਹਾ, ਤੇ ਫਿਰ ਮੈਨੂੰ ਚਿੰਤਾ ਹੀ ਨਹੀਂ ਕਰਨੀ ਚਾਹੀਦੀ। ਕਬੀਰ ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਮੇਂ ਨਾਨਕ ਥਿਰ ਨਹੀਂ ਕੋਈ। ਜੇ ਕੋਈ ਕਹੇ ਵੀ ਮੈਂ ਚਿੰਤਾ ਕਰਕੇ ਬਚ ਜਾਊਂਗਾ, ਨਹੀਂ ਬਚ ਸਕਦਾ। ਸੋ ਸਾਨੂੰ ਲੋੜ ਹੈ ਕਿ ਜੀਵਨ ਦੇ ਵਿੱਚ ਪਰਮਾਤਮਾ ਦੇ ਨਾਮ ਦੇ ਨਾਲ ਹਰ ਟਾਈਮ ਜੁੜਨ ਦੀ ਕੋਸ਼ਿਸ਼ ਕਰੀਏ, ਤਾਂ ਕਿ ਇਹ ਜਿਹੜਾ ਦੁਨੀਆ ਦੇ ਰਿਸ਼ਤੇ ਨਾਤੇ ਹੈ, ਇਹ ਜਿਹੜੇ ਪਿੱਛੇ ਹਟ ਜਾਣ। ਅਸਲੀ ਸਾਡਾ ਰਿਸ਼ਤਾ ਨਾਤਾ ਜਿਹੜਾ ਹੈ ਉਹ ਪਰਮਾਤਮਾ ਦੇ ਨਾਲ ਜੁੜ ਜਾਵੇ, ਕਿਉਂਕਿ ਤੂੰ ਹੀ ਮੇਰਾ ਪਿਤਾ, ਤੂੰ ਹੀ ਮੇਰਾ ਮਾਤਾ, ਤੂੰ ਹੀ ਮੇਰਾ ਬੰਧਵ, ਤੂੰ ਹੀ ਮੇਰਾ ਭਰਾਤਾ। ਸੋ ਜਦੋਂ ਸਾਡਾ ਮਨ ਇੱਥੇ ਟਿਕ ਗਿਆ ਤੇ ਸਾਡੇ ਇੰਦਰੇ ਵੀ ਆਟੋਮੈਟਿਕਲੀ ਕੰਟਰੋਲ 'ਚ ਆ ਜਾਣੇ, ਕਿਉਂਕਿ ਮਨ ਤੋਂ ਹੋਈ ਗੱਡੀ ਤਾਂ ਕਿਸੇ ਪਾਸੇ ਨੂੰ ਜਾ ਨਹੀਂ ਸਕਦੀ, ਆਪਣੇ ਆਪ ਚੱਲ ਨਹੀਂ ਸਕਦੀ, ਡਰਾਈਵਰ ਦੇ ਹੱਥ 'ਚ ਹੈ। ਸਾਡਾ ਜਿਹੜਾ ਮਨ ਡਰਾਈਵਰ ਹੈ ਉਹ ਇਹੋ ਜਿਹੀਆਂ ਹਰਕਤਾਂ ਕਰਦਾ ਕਿ ਅਸੀਂ ਕਹਿੰਦੇ ਹਾਂ ਆਹ ਚਾਹੀਦਾ, ਆਹ ਚਾਹੀਦਾ, ਪਰ ਜਦੋਂ ਕੁਝ ਹੋਰ ਹੋ ਜਾਂਦਾ ਫਿਰ ਅਸੀਂ ਕਹਿੰਦੇ ਪਤਾ ਨਹੀਂ ਯਾਰ ਕੀ ਹੋ ਗਿਆ, ਇਹ ਕਿਸਮਤ 'ਚ ਹੀ ਲਿਖਿਆ ਸੀਗਾ। ਕਿਸਮਤ ਨਹੀਂ, ਅਸੀਂ ਸ਼ੈਤਾਨੀਆਂ ਕਰਦੇ ਫਿਰਦੇ ਕਿਉਂਕਿ ਪਰਮਾਤਮਾ ਨੂੰ ਭੁਲਾਇਆ ਹੋਇਆ। ਕਹੀਏ ਤੇ ਆਨ ਅਚਰੀਅਤ ਅੰਨ ਕੁਛ ਸਮਝ ਨਾ ਪਰੇ ਅਪਰ ਮਾਇਆ। ਕਹਿੰਦੇ ਉਸ ਪਰਮਾਤਮਾ ਦੀ ਮਾਇਆ ਨੂੰ ਤੂੰ ਸਮਝ ਨਹੀਂ ਸਕਦਾ ਕਿ ਕੀ ਹੋਣਾ ਹੈ, ਕਿਉਂਕਿ ਜੋ ਵੀ ਹੈ ਪਰਮਾਤਮਾ ਦੇ ਹੱਥ ਵੱਸ ਹੈ, ਤੈਨੂੰ ਕੁਛ ਨਹੀਂ ਪਤਾ। ਜੇ ਪਤਾ ਹੋਵੇ ਵੀ ਆਪਾਂ ਇਸ ਦੁਨੀਆ ਤੋਂ ਇੰਨੇ ਸਾਲ ਬਾਅਦ, 2 ਸਾਲਾਂ ਬਾਅਦ, ਇੱਕ ਦਿਨ ਬਾਅਦ, 2 ਦਿਨ ਬਾਅਦ ਜਾਣਾ, 100 ਸਾਲ ਬਾਅਦ ਜਾਣਾ, ਤਾਂ ਆਪਾਂ ਤਾਂ ਇੱਕ ਦਿਨ ਵੀ, ਇੱਕ ਛਿਨ ਵੀ ਜਿਹੜਾ ਉਹ ਗੁਜ਼ਾਰ ਨਹੀਂ ਸਕਦੇ। ਤਾਂ ਆਪਾਂ ਤਾਂ ਇਹ ਕਹੀਏ ਕਿ ਇਹ ਛਿਨ ਜਿਹੜਾ ਬੀਤਣਾ ਹੀ ਨਹੀਂ ਚਾਹੀਦਾ, ਤਾਂ ਕਿ ਕਿਉਂਕਿ ਇੱਕ ਘੜੀ ਜਿਹੜੀ ਹੈ ਹੋਰ ਘਟ ਜਾਂਦੀ ਸਾਡੀ, ਕਿਉਂਕਿ ਇਹ ਜਿਹੜੀ ਚੀਜ਼ਾਂ ਹਨ ਪਰਮਾਤਮਾ ਦੇ ਨਾਮ ਤੋਂ ਬਿਨਾਂ, ਇਹ ਸਾਨੂੰ ਲੱਗਦੀਆਂ ਤਾਂ ਮਿੱਠੀਆਂ, ਪਰ ਹੈ ਇਹਨਾਂ ਦਾ ਸਵਾਦ ਬੜਾ ਐਂਡ ਤੇ ਕੌੜਾ ਹੈ। ਕਹਿ ਰਵਿਦਾਸ ਹਾਥ ਪੈ ਨੇਰ, ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ। ਕਹਿੰਦੇ ਜੀਵ ਤੇ ਦਇਆ ਕਰੋ, ਪਰਮਾਤਮਾ ਮੇਰੇ ਅਵਗੁਣਾਂ ਨੂੰ ਨਾ ਯਾਦ ਕਰੋ, ਚਿਤਾਰੋ ਨਾ, ਮੇਰੇ ਤੇ ਦਇਆ ਕਰੋ। ਮੇਰੀ ਮਤ ਛੋਟੀ ਹੈ, ਮੈਂ ਇਸ ਦੁਨੀਆ ਤੋਂ ਉਦਾਸ ਹੋ ਜਾਵਾਂ। ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ। ਹੇ ਪਰਮਾਤਮਾ, ਮੇਰੇ ਜਿਹੜੇ ਮਾੜੇ ਕਰਮ ਆ ਉਹਨਾਂ ਨੂੰ ਨਾ ਚਿਤਾਰ, ਮੇਰੇ ਤੇ ਦਇਆ ਕਰ, ਜੀਵ ਤੇ ਦਇਆ ਕਰ, ਤਾਂ ਕਿ ਮੈਂ ਇਸ ਜਨਮ ਦੇ ਵਿੱਚ ਤੇਰੇ ਨਾਮ ਦੇ ਨਾਲ ਜੁੜ ਕੇ, ਤੇਰੇ ਨਾਲ ਪ੍ਰੀਤ ਪਾ ਕੇ ਇਸ ਜਨਮ ਮਰਨ ਦੇ ਚੱਕਰ ਤੋਂ ਬਚ ਜਾਵਾਂ। ਸੋ ਪਰਮਾਤਮਾ ਦੀ ਜਿਹੜੀ ਬਾਣੀ ਆਈ ਹੈ ਇਹ ਗੁਰੂਆਂ ਨੇ ਜੋ ਕਹੀ ਹੈ, ਇਹ ਹਮੇਸ਼ਾ ਹੀ ਨਵੀਂ ਹੈ। ਇਹ ਇਹ ਨਹੀਂ ਕਿ ਕਿਸੇ ਸਮੇਂ ਨੂੰ ਮੁੱਖ ਰੱਖ ਕੇ ਕਹੀ ਗਈ ਹੈ, ਇਹ ਸਦਾ ਲਈ ਹੈ। ਇਹ ਨਹੀਂ ਕਿ ਕਿਸੇ ਜਗ੍ਹਾ ਲਈ ਕੀਤੀ ਗਈ ਹੈ, ਇਹ ਸਾਰੀ ਦੁਨੀਆ ਲਈ ਹੈ। ਇਹ ਇਹ ਨਹੀਂ ਕਿ ਕਿਸੇ ਦੇਸ਼ ਲਈ ਹੈ, ਇਹ ਸਾਰੀ ਦੁਨੀਆ ਲਈ ਇੱਕੋ ਹੀ ਹੈ। ਜਿੱਥੇ ਮਰਜ਼ੀ ਚਲ ਜਾਓ, ਇੱਕੋ ਹੀ ਚੀਜ਼ ਹੋ ਰਹੀ ਹੈ। ਉਹੀ ਪੰਜ ਤੱਤ ਦਾ ਪੁਤਲਾ ਹੈ, ਉਹੀ ਲੋਕਾਂ ਦੇ ਵਿੱਚ ਰਿਸ਼ਤਿਆਂ ਨਾਤਿਆਂ 'ਚ ਸਵਾਰਥਾਂ ਦੇ ਵਿੱਚ ਜਨਮ ਗਵਾ ਰਿਹਾ। ਇਸੇ ਕਰਕੇ ਬਾਣੀ ਜਿਹੜੀ ਹੈ ਅੱਜ ਵੀ ਨਵੀਂ ਹੈ, ਕੱਲ ਵੀ ਨਵੀਂ ਤੇ ਰਹਿਣੀ ਵੀ ਨਵੀਂ ਹੈ। ਜਦੋਂ ਵੀ ਇਹਨੂੰ ਕੋਈ ਇਸ ਤੋਂ ਲਾਹਾ ਲੈਣਾ ਚਾਹੁੰਦਾ, ਉਹ ਲੈ ਸਕਦਾ ਹੈ। ਇਸੇ ਕਰਕੇ ਕਹਿ ਗਏ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸੋ ਇਸ ਪਰਮਾਤਮਾ ਦੀ ਬਾਣੀ ਦਾ ਅਸੀਂ ਲਾਹਾ ਲਈਏ ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਜੋ ਜੀਵ ਨੂੰ ਸਮਝਾ ਰਹੇ ਹੈ, ਇਸ ਸਿੱਖਿਆ ਲੈਂਦੇ ਹੋਏ ਆਪਣੇ ਜੀਵਨ ਦੇ ਵਿੱਚ ਇਹਨੂੰ ਢਾਲੀਏ, ਤਾਂ ਕਿ ਅਸੀਂ ਵੀ ਮਹਿਲ ਬਾੜੀਆਂ ਤੋਂ ਆਪਣੇ ਮਨ ਨੂੰ ਉਚਾਟ ਕਰੀਏ ਕਿ ਮਹਿਲ ਬਾੜੀਆਂ ਕਿਹੜੇ ਕੰਮ ਦੀਆਂ, ਕਿਉਂਕਿ ਇਹ ਤਾਂ ਸਾਨੂੰ ਉਹੀ ਚੀਜ਼ ਚੰਗੀ ਹੈ, ਚਾਹੇ ਝੁੱਗੀ ਹੋਵੇ ਚਾਹੇ ਝੌਂਪੜੀ ਹੋਵੇ, ਜਿੱਥੇ ਪਰਮਾਤਮਾ ਦੇ ਨਾਲ ਸਾਡੀ ਲਿਵ ਲੱਗੀ ਹੈ, ਉਹੀ ਰਸਤਾ ਜਿਹੜਾ, ਉਹੀ ਜਗ੍ਹਾ ਜਿਹੜੀ ਸਾਰਾ ਕੁਝ ਹੈ। ਅਦਰਵਾਈਜ਼ ਇੰਦਰ ਦੇ ਵਰਗਾ ਸਵਰਗ ਵੀ ਜਿਹੜਾ, ਉਹ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾ ਕਿਸੇ ਕੰਮ ਦਾ ਨਹੀਂ ਹੈ। ਸੋ ਇਸ ਸ਼ਬਦ ਤੋਂ ਆਪਣੇ ਆਪ ਨੂੰ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ ਕਿ ਬਾਕੀ ਦੇ ਸਵਾਸ ਜਿਹੜੇ ਬਚਦੇ ਹੈ, ਕਿਰਪਾ ਕਰੋ ਤੁਹਾਡੇ ਨਾਮ ਦੇ ਵਿੱਚ, ਸਿਮਰਨ ਦੇ ਵਿੱਚ ਲੱਗ ਜਾਣ। ਇਹਨਾਂ ਸਵਾਸਾਂ ਦੇ ਨਾਲ ਮਾਨਵਤਾ ਦੇ ਲਈ ਕੰਮ ਕਰਦੇ ਹੋਏ ਇਸ ਦੁਨੀਆ ਤੋਂ ਜਾਈਏ, ਤਾਂ ਕਿ ਤੁਹਾਡਾ ਜਿਹੜਾ ਮਾਰਗ ਹੈ ਉਸ ਮਾਰਗ ਤੇ ਤੁਹਾਡੀ ਕਿਰਪਾ ਦੇ ਨਾਲ ਹੀ ਚੱਲਿਆ ਜਾਣਾ। ਇਹ ਬੇਨਤੀਆਂ ਕਰਦੇ ਹੋਏ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।